ਸਮਾਣਾ ਸਿਟੀ ਪੁਲਿਸ ਵੱਲੋਂ ਇੱਕ ਕਥਿਤ ਚੋਰ ਨੂੰ ਕਾਬੂ ਕੀਤਾ ਗਿਆ, ਜਿਸ ਨੇ ਇੱਕ ਮੋਟਰਸਾਈਕਲ ਚੋਰੀ ਕੀਤੀ ਸੀ। ਉਸਨੇ ਵੀ ਇਸ ਨੂੰ ਕਬੂਲ ਕੀਤਾ ਹੈ ਅਤੇ ਕਿਹਾ ਕਿ ਮੈਂ ਚੋਰੀ ਨਸ਼ੇ ਦੇ ਕਰਕੇ ਕਰਦਾ। ਇਸ ਲਈ ਪੁਲਿਸ ਨੇ ਇਸ ਨੂੰ ਨਾਕੇਬੰਦੀ ਕੇ ਦੌਰਾਨ ਕਾਬੂ ਕੀਤਾ। ਇਸ ਦੇ ਬਾਰੇ ਜਾਣਕਾਰੀ ਪੁਲਿਸ ਦੇ ਸਿਟੀ ਸਮਾਣਾ ਦੇ ਅਧਿਕਾਰੀ ਜਜਪਾਲ ਸਿੰਘ ਵੱਲੋਂ ਦਿੱਤੀ ਗਈ ਔਰ ਉਸ ਦੀ ਮੈਡੀਕਲ ਜਾਂਚ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਕਰਾ ਕੇ ਉਹਨੂੰ ਸਮਾਣਾ ਦੀ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰ ਰਹੀ ਹੈ ਔਰ ਰਿਮਾਂਡ ਦੀ ਮੰਗ ਵੀ ਕਰੇਗੀ।
ਹੈਪੀ ਕੁਮਾਰ, ਮਲਕਾਨਾ ਬੱਤੀ ਆਏ ਸਰ।
ਕਿਸ ਪਰਸਨ ਚੋਰੀ?
ਨਾ ਜੀ, ਹੁਣੇ ਹੀ ਕਰਿਆ।
ਹੁਣ ਕਿੱਥੋਂ ਚੱਕਿਆ ਸੀ?
ਇਹ ਪਟਿਆਲੇ ਦੇ ਲਿਆ, ਪਟਿਆਲੇ ਦੇ ਸਪਲੈਂਡਰ ਦੇ। ਵੈਸੇ ਹੀ ਨਸ਼ੇ ਹੀ ਤੋਂ ਨਸ਼ੇ ਹੀ ਤੋਂ ਸਮਾਨ ਚੱਟੇ ਦੇ।
ਹੈਂ?
ਹੈਪੀ ਕਹਿੰਦੇ ਨੇ, ਹੈਪੀ ਮੁੰਗਾ, ਤੇ ਇਹਨੇ ਨਾ ਇੱਕ ਮੋਟਰਸਾਈਕਲ ਚੋਰੀ ਕੀਤਾ ਪਟਿਆਲੇ ਤੋਂ ਤੇ ਉਹ ਅਸੀਂ ਨਾਕਾਬੰਦੀ ਦੌਰਾਨ ਬਰਾਮਦ ਕਰਾਇਆ। ਇਹ ਜੀ ਇੱਧਰ ਅਸੀਂ ਨਾਕਾਬੰਦੀ ਕੀਤੀ ਸੀ ਗਰਾਇਆ ਕੰਡਾ।
ਅੱਜ ਮੈਡੀਕਲ ਕਰਾ ਰਹੇ ਹੋ?
ਉਹ ਰਾਤ ਬਰਾਮਦ ਕਰਾਇਆ ਸੀ, ਅੱਜ ਇਹਦਾ ਮੈਡੀਕਲ ਕਰਾ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਮੁਕੱਦਮਾ ਦਰਜ।
ਮੁਕੱਦਮਾ ਦਰਜ ਹੋ ਗਿਆ ਸਰ ਇਹਦਾ? ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਹੋ ਗਿਆ ਜੀ ਮੁਕੱਦਮਾ ਦਰਜ, ਕੋਰਟ 'ਚ ਪੇਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਜੀ, ਕੋਈ ਹੋਰ ਵੀ ਪੁੱਛਗਿੱਛ ਕਰਾਂਗੇ। ਪਿਛਲੀ ਪਹਿਲਾਂ ਵੀ ਇੱਕ ਦੋ ਵਾਰੀ ਇਹ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ ਜੀ।
ਪਹਿਲੇ ਫੜਿਆ ਗਿਆ।
ਹਾਂ, ਮੁਕੱਦਮਾ ਦਰਜ ਹੈ ਇਹ ਤੇ ਪਹਿਲਾਂ ਵੀ। ਹਾਂਜੀ, ਬਰਾਮਦ ਹੋਇਆ, ਇੱਕ ਮੋਟਰਸਾਈਕਲ ਬਰਾਮਦ ਹੋਇਆ। ਹੋਰ ਦੇਖਦੇ ਹਾਂ ਪੁੱਛਗਿੱਛ ਤੋਂ ਬਾਅਦ ਜੋ ਵੀ ਹੋ ਸਾਹਮਣੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.